ਕਿਉਂਕਿ ਹੁਕਮਨਾਮੇ ਦੇ ਰੂਪ ਦੇ ਵਿੱਚ ਫਿਰ ਇਹ ਸ਼ਲੋਕ ਪੜ੍ਹਨਾ, ਸੰਗਤ ਨੂੰ ਸੁਣਾਉਣਾ ਵੀ ਲਓ ਬਾਣੀ ਮੱਧ ਤੇ ਪਹੁੰਚ। ਬਾਣੀ ਨੇ ਤਾਂ ਇੱਥੇ ਉਸ ਗੱਲ ਦਾ ਜ਼ਿਕਰ ਹੀ ਨਹੀਂ ਕੀਤਾ ਵੀ ਅੱਧੀ ਬਾਣੀ ਪੜ੍ਹੀ ਗਈ, ਅੱਧੀ ਰਹਿ ਗਈ। ਗੁਰੂ ਸਾਹਿਬ ਤਾਂ ਇੱਥੇ ਪਰਮਾਤਮਾ ਦੀ ਗੱਲ ਕਰ ਰਹੇ ਨੇ। ਪਰਮਾਤਮਾ ਸਰਬ ਥਾਈਂ ਵਿਆਪਕ ਹੈ, ਮੁੱਢ ਤੋਂ ਹੀ ਸਰਬ ਥਾਈਂ ਵਿਆਪਕ ਹੈ, ਮੱਧ ਪੂਰਨ ਹੁਣ ਵੀ। ਪਰਮਾਤਮਾ ਜੀ ਪਾਸਟ ਦੇ ਵਿੱਚ ਵੀ ਸਰਬ ਥਾਈਂ ਵਿਆਪਕ ਸਨ, ਪ੍ਰੈਜ਼ੈਂਟ ਦੇ ਵਿੱਚ ਵੀ ਵਿਆਪਕ ਨੇ, ਮੱਧ ਦੇ ਵਿੱਚ ਹੁਣ ਵੀ ਵਿਆਪਕ ਨੇ। ਹੁਣ ਵੀ ਸੰਸਾਰ ਦਾ ਕੋਈ ਐਸਾ ਥਾਂ ਨਹੀਂ, ਕੋਈ ਐਸਾ ਕਤਰਾ ਨਹੀਂ, ਕੋਈ ਐਸਾ ਜੰਤ ਜੀਵ ਨਹੀਂ ਜਿੱਥੇ ਪਰਮਾਤਮਾ ਮੌਜੂਦ ਨਾ ਹੋਵੇ। ਸਭ ਥਾਈਂ ਵਿਆਪਕ ਹੈ। ਅੰਤ ਪੂਰਨ ਪਰਮੇਸ਼ਰ, ਪਰਮਾਤਮਾ ਜੀ ਸ੍ਰਿਸ਼ਟੀ ਦੇ ਅੰਤ ਤੱਕ ਵੀ ਇਸ ਪੂਰੀ ਕਾਇਨਾਤ ਦੇ ਵਿੱਚ ਮੌਜੂਦ ਰਹਿਣਗੇ, ਵਿਆਪਕ ਰਹਿਣਗੇ।